ਸੋ ਅੱਜ ਸਾਡੇ ਨਾਲ ਬਾਬਾ ਗੁਰਤੇਜ ਸਿੰਘ ਜੀ ਮੌਜੂਦ ਨੇ, ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਜੀ, waheguru ਜੀ ਕਾ ਖਾਲਸਾ,
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਬਾਬਾ ਜੀ, ਨੌਜਵਾਨਾਂ ਵੱਲੋਂ ਜਿਹੜਾ ਉਦਮ ਕੀਤਾ ਗਿਆ ਇਹ, ਇਹਨੂੰ ਆਪ ਜੀ ਕਿਵੇਂ ਦੇਖਦੇ ਹੋ? ਕਿੰਨੀਆਂ ਕੁ ਮੁਸ਼ਕਲਾਂ ਆਈਆਂ, ਕਿਵੇਂ ਦਾ ਸਾਰਾ ਹਿਸਾਬ ਕਿਤਾਬ ਰਿਹਾ?
ਤੇ ਜਿਹੜਾ ਸਿੱਖ ਜਥਾ ਮਾਲਵਾ ਇਲਾਕੇ ਦੀਆਂ ਸਿੱਖ ਸੰਗਤਾਂ ਜਾਂ ਕਮੇਟੀਆਂ, ਲੰਗਰ ਕਮੇਟੀਆਂ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ। ਬੜਾ ਸੋਹਣਾ ਇਹ ਉਦਮ ਹੈ, ਦਿੱਕਤ ਕੋਈ ਨਹੀਂ ਆਈ। ਜੇ ਸੰਗਤ ਗੁਰਮਤਿ ਵਾਲੇ ਪਾਸੇ ਤੁਰ ਪਵੇ, ਕਿਸੇ ਵੀ ਕਾਰਜ ਨੂੰ ਤੁਰ ਪਵੇ ਤਾਂ ਉਹ ਕਾਰਜ ਹੋ ਜਾਂਦਾ। ਤਾਂ ਪਿਛਲੇ ਵਾਰ ਵੀ ਇਹ ਜਿਹੜਾ ਸਿੱਖ ਜਥਾ ਮਾਲਵਾ ਤੇ ਹੋਰ ਸੰਗਤਾਂ ਨੇ ਬੜਾ ਉਦਮ ਕੀਤਾ, ਉਹ ਗੁਰਮਤਿ ਵਾਲੇ ਪਾਸੇ ਤੁਰੇ, ਉਹ ਜਿਹੜਾ ਪ੍ਰੋਗਰਾਮ ਬਹੁਤ ਹੱਦ ਤੱਕ ਸਫਲ ਹੋਇਆ। ਹੁਣ ਜੇ ਮਹਾਂਪੁਰਖਾਂ ਦੀ ਅੱਗੇ 100 ਸਾਲਾ ਸ਼ਤਾਬਦੀ ਆ ਰਹੀ ਆ, ਉਸੇ ਨੂੰ ਸਮਰਪਿਤ ਅੱਜ ਇੱਥੇ ਸਿੱਖ ਸੰਗਤਾਂ ਪਹੁੰਚੀਆਂ, ਇਲਾਕੇ ਦੇ ਜਥੇ ਪਹੁੰਚੇ, ਸਤਿਕਾਰਯੋਗ ਮਹਾਂਪੁਰਸ਼, ਹੋਰ ਪੰਥਕ ਹਸਤੀਆਂ ਪਹੁੰਚੀਆਂ। ਇੱਥੇ ਅਰਦਾਸ ਬੇਨਤੀ ਕੀਤੀ ਹੈ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਵੀ ਜਦੋਂ ਤੱਕ ਮਹਾਂਪੁਰਸ਼ਾਂ ਦੀ 100 ਸਾਲਾ ਸ਼ਤਾਬਦੀ ਆਉਣੀ ਹੈ, ਵੀ ਉਦੋਂ ਤੱਕ ਸਾਰੇ ਜਿਹੜੇ ਇੱਥੇ ਪ੍ਰੋਗਰਾਮ ਹੁੰਦੇ ਨੇ ਉਹ ਗੁਰਮਤਿ ਅਨੁਸਾਰ ਹੀ ਹੋ ਜਾਣ। ਦਿੱਕਤ ਕੋਈ ਨਹੀਂ ਆਈ, ਨਾ ਹੀ ਗੁਰੂ ਸਾਹਿਬ ਨੇ ਦਿੱਕਤ ਆਉਣ ਦੇਣੀ ਆ, ਕਿਉਂਕਿ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਕੇ ਤੁਰੇ ਹਾਂ। ਅੱਜ ਵੀ ਮਹਾਰਾਜ ਦੇ ਚਰਨਾਂ 'ਚ ਅਰਦਾਸ ਇਹੋ ਕੀਤੀ ਆ, ਮਹਾਰਾਜ ਕੋਈ ਦਿੱਕਤ ਨਾ ਆਵੇ, ਸਾਰੇ ਜਿਹੜੇ ਪ੍ਰੋਗਰਾਮ ਨੇ ਉਹ ਗੁਰਮਤਿ ਦੇ ਅਨੁਸਾਰ ਹੀ ਹੋਣ।
ਜੀ, ਤੇ ਜਿਵੇਂ ਹੋਰ ਪੰਜਾਬ ਦੇ ਵਿੱਚ, ਜਿਵੇਂ ਅੱਗੇ ਆਪਣੇ ਫਤਿਹਗੜ੍ਹ ਸਾਹਿਬ ਦੇ ਵੀ ਜੋੜ ਮੇਲੇ ਆ ਤੇ ਸਾਕੇ ਹੋ ਗਏ ਹਨਾ, ਚਮਕੌਰ ਦੇ ਸਾਕੇ ਆਉਣਾ ਹੁਣ ਸ਼ੁਰੂ ਹੋ ਜਾਣਾ, ਉਹਨਾਂ ਬਾਬਤ ਆਪ ਜੀ ਕੀ ਸੰਦੇਸ਼ ਹੈ, ਜਿਹੜਾ ਸੁਨੇਹਾ ਉਹ ਪੰਜਾਬ ਦੇ ਜਥਿਆਂ ਨੂੰ
ਉਹਨਾਂ ਬਾਬਤ ਵੀ ਸਾਡੀ ਉਹ ਬੇਨਤੀ ਹੈ ਵੀ ਜਿਹੜੀਆਂ ਸੰਗਤਾਂ ਜਾਂ ਜਿਹੜੇ ਨੌਜਵਾਨ ਜਾਂਦੇ ਆ ਫਤਿਹਗੜ੍ਹ ਸਾਹਿਬ ਦੇ ਜੋੜ ਮੇਲੇ ਤੇ, ਚਮਕੌਰ ਸਾਹਿਬ ਦੇ ਜੋੜ ਮੇਲੇ ਤੇ, ਉੱਥੋਂ ਸਿੱਖਿਆ ਲੈਣ ਜਾਓ, ਐਵੇਂ ਹੁੱਲੜਬਾਜ਼ੀ ਕਰਨੀ ਵੀ। ਜਿਵੇਂ ਫਤਿਹਗੜ੍ਹ ਸਾਹਿਬ ਦੇ ਜੋੜ ਮੇਲੇ ਤੇ ਜਾਂਦੇ, ਉੱਥੇ ਕੀ ਹੋਇਆ? ਸਾਹਿਬਜ਼ਾਦਿਆਂ ਨੇ ਸ਼ਹੀਦੀਆਂ ਦਿੱਤੀਆਂ ਸਿੱਖੀ ਦੇ ਵਾਸਤੇ, ਆਪਣਾ ਧਰਮ ਨਹੀਂ ਛੱਡਿਆ ਵੀ ਸਾਨੂੰ ਆਪਣਾ ਧਰਮ ਪਿਆਰਾ ਸੀ, ਸ਼ਹਾਦਤਾਂ ਦਿੱਤੀਆਂ ਨੇ। ਉੱਥੇ ਜਿਹੜੇ ਨੌਜਵਾਨ ਜਾਂਦੇ ਆ ਉਹਨਾਂ ਨੂੰ ਇਹ ਸੇਧ ਲੈਣ ਦੀ ਜ਼ਰੂਰਤ ਆ ਵੀ ਅਸੀਂ ਉਹਨਾਂ ਸਾਹਿਬਜ਼ਾਦਿਆਂ ਦੀ ਯਾਦ ਚ ਆਉਂਦੇ ਜਿਨ੍ਹਾਂ 7 ਸਾਲ ਅਤੇ 9 ਸਾਲ ਦੀ ਉਮਰ ਦੇ ਵਿੱਚ ਸ਼ਹੀਦੀ ਪ੍ਰਾਪਤ ਕੀਤੀ, ਪਰ ਆਪਣਾ ਧਰਮ ਨਹੀਂ ਛੱਡਿਆ।
ਜਿਹੜੇ ਕਾਰਜ ਪ੍ਰਬੰਧਕਾਂ ਨੂੰ ਕਰਨੇ ਚਾਹੀਦੇ ਪਹਿਲ ਦੇ ਆਧਾਰ ਤੇ, ਉਹ ਅੱਜ ਸੰਗਤਾਂ ਨੂੰ ਆਪ ਹੰਭਲਾ ਮਾਰ ਕੇ ਕਰਨੇ ਪੈ ਰਹੇ ਹਨ। ਇਹ ਸਾਰੀ ਗਿਰਾਵਟ ਨੂੰ ਕਿਵੇਂ ਦੇਖਦੇ ਆ?
ਇਹ ਸਾਰੀ ਗਿਰਾਵਟ ਵੀ ਜਿਵੇਂ ਪਹਿਲਾਂ ਸਿੱਖ ਸੰਗਤਾਂ ਥੋੜ੍ਹੀਆਂ ਜਾਂਦੀਆਂ ਨੇ, ਚਲੋ ਉੱਥੇ ਮਰਜ਼ਾਦਾ ਰਹਿੰਦੀ ਹੈ, ਜਿੱਥੇ ਫਿਰ ਇਕੱਠ ਬਹੁਤ ਹੋ ਜੇ, ਫਿਰ ਬਹੁਤੇ ਇਕੱਠ ਨੂੰ ਵੇਖ ਕੇ ਜਿਹੜੇ ਪ੍ਰਬੰਧਕ ਆ ਉਹ ਵੀ ਕਈ ਵਾਰ ਪਾਸਾ ਬਦਲ ਜਾਂਦੇ ਆ। ਵੀ ਸੰਗਤ ਦਾ ਵੇਖੋ ਉਹ ਆ ਜਿਹੜੀ ਗੁਰੂ ਦੇ ਮੱਤ ਮੁਤਾਬਕ ਚੱਲੇ, ਜਿਹੜੀ ਆਪਣੀ ਮੱਤ ਮੁਤਾਬਕ ਚੱਲੇ ਉਹ ਸੰਗਤ ਨਹੀਂ ਹੋ ਸਕਦੀ। ਜਿਹੜੇ ਪ੍ਰਬੰਧਕ ਆ ਉਹਨਾਂ ਨੂੰ ਵੀ ਗੁਰਮਤਿ ਸਿਧਾਂਤਾਂ ਤੇ ਪਹਿਰਾ ਦੇਣਾ ਚਾਹੀਦਾ, ਵੀ ਇਕੱਠ ਨੂੰ ਵੇਖ ਕੇ ਬਦਲਣਾ ਨਹੀਂ ਚਾਹੀਦਾ।
ਠੀਕ ਹੈ ਬਾਈ, waheguru ਜੀ ਕਾ ਖਾਲਸਾ, ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।